अरे मैं समझाण लग रहा हूँ। अरे मैं समझाण लग। अरे मैं ਸਮਝਾਣ ਲੱਗ ਰਿਹਾ।
ਮੈਂ ਅੰਜੂ ਹੈਗੀ ਹਾਂ।
ਕੀ ਮਾਮਲਾ ਕੀ ਹੈ?
ਇਹ ਮਾਮਲਾ ਮੇਰਾ ਵੱਡਾ ਭਰਾ ਦੀ ਡੈਥ ਹੋਈ ਹੈ, ਫਾਂਸੀ ਲਾਈ ਉਹਨੇ।
ਜੀ, ਕਿਵੇਂ?
ਇਹ ਨਾ ਬੰਦੇ ਜਿਹੜੇ ਲੈ ਕੇ ਆਂਦੀ ਸੀ, ਪਹਿਲਾਂ ਆਪ ਲਿਆਂਦੀ ਰਹੀ, ਮੇਰੇ ਭਰਾ ਨੇ ਬਰਦਾਸ਼ਤ ਕਰ ਲਿਆ, ਫਿਰ ਇਹਦੀ ਭਾਬੀ ਲਿਆਂਦੀ ਰਹੀ, ਉਹ ਵੀ ਬਰਦਾਸ਼ਤ ਕਰ ਲਿਆ, ਫਿਰ ਇਹ ਕੁੜੀ ਤੇ ਵੀ ਬੰਦੇ ਲੈ ਕੇ, ਉਹੀ ਬੰਦਿਆਂ ਤੋਂ ਮੇਰੇ ਭਰਾ ਨੂੰ ਕੁਟਵਾਉਂਦੀ ਸੀ। ਮੇਰੇ ਭਰਾ ਗੱਲ ਕਰਦਾ ਸੀਗਾ, ਇਹ ਰੋਜ਼ ਡਰਾਉਂਦੀ ਸੀ ਮੇਰੇ ਭਰਾ। ਅੱਜ ਮੇਰੇ ਭਰਾ ਦਾ ਮੇਰੇ ਕੋਲ ਫੋਨ ਗਿਆ, ਕਹਿੰਦਾ ਤੇਰੇ ਕੋਲ ਵੱਡਾ ਫੋਨ ਹੈ? ਮੈਂ ਕਿਹਾ ਨਹੀਂ, ਮੈਂ ਹੁਣੇ ਵੀ ਵਿਖਾ ਦੇ। ਮੇਰੇ ਭਰਾ ਨਾਲ ਗੱਲ ਕੀਤੀ 12 ਵਜੇ ਤੋਂ ਬਾਅਦ ਮੇਰੇ ਭਰਾ ਨੇ ਗੱਲ ਕੀਤੀ 11 ਵਜੇ 9 ਵਜੇ, ਕਹਿੰਦਾ ਵੱਡਾ ਫੋਨ ਹੈ? ਮੈਂ ਕਿਹਾ ਨਹੀਂ ਜੀ। ਕਹਿੰਦਾ ਮੈਂ ਵੀਡੀਓ ਭੇਜਣੀ ਹੈ, ਗੰਨੇ ਨਾਲ ਕੋਈ ਮੁੰਡਾ ਆਇਆ ਘਰੇ, ਕਹਿੰਦਾ ਮੈਂ ਗੰਨੇ ਦਾ ਭਰਾ ਬਣਿਆ ਹੋਇਆ। ਉਹ ਕਹਿੰਦਾ ਮੇਰੀ ਕੁੜੀ ਦਾ ਕੋਈ ਭਰਾ ਬਣ ਗਿਆ, ਮੈਨੂੰ ਨਹੀਂ ਪਤਾ। ਮੇਰੇ ਭਰਾ ਨੂੰ ਧਮਕੀ ਦਿੱਤੀ ਇਹਨਾਂ ਦੇ ਮਾਵਾਂ ਧੀਆਂ ਦੇ ਅੱਗੇ, ਕਹਿੰਦਾ ਕਾਪੇ ਨਾਲ ਵੱਢੂੰਗਾ ਤੈਨੂੰ।
ਮੈਂ ਖਿਲਾਰ ਦੂੰਗਾ ਤੈਨੂੰ, ਐਵੇਂ ਗੱਲਾਂ ਕਰ ਲੂੰਗਾ ਤੇਰੀ।
ਖਿਲਾਰ ਦੂੰਗਾ। ਤੇ ਅਸੀਂ ਮਲੋਟ ਤੋਂ ਆਂਦੇ ਆਂਦੇ, ਮੈਂ ਕਿਹਾ ਤੂੰ ਇਹੋ ਜਿਹਾ, ਕਹਿੰਦਾ ਮੈਂ ਅੱਜ ਮਰਨਾ ਮੇਰੀ।
ਚਾਰ ਪੰਜ ਵਾਰੀ ਫੋਨ ਫੜਿਆ ਬਾਈ, ਅਜੇ ਵੀ।
ਕੁੜੀ ਦੇ ਘਰ ਹੋਇਆ ਜੋ ਖੜੀ ਮੇਰੀ ਭਤੀਜੀ, ਉਹ ਹੋਟਲਾਂ ਤੇ ਜਾਂਦੀ ਸੀ, ਉਹ ਰੋਕਦਾ ਸੀਗਾ। ਇਹਨਾਂ ਨੇ ਮੇਰਾ ਭਰਾ ਮਰਵਾਤਾ। ਹੋਟਲਾਂ ਤੇ ਅੱਜ ਵੀ ਗਈ ਹੈ ਪੈਰਿਸ ਹੋਟਲ ਤੇ ਆ ਕੁੜੀ।
ਤੁਸੀਂ ਭੈਣ ਹੋ।
ਅਸੀਂ ਭਰਾਵਾ ਤੁਹਾਡੇ ਪੈਰ ਫੜਦੇ ਹਾਂ, ਸਾਨੂੰ ਇਨਸਾਫ ਚਾਹੀਦਾ। ਤੁਹਾਡੇ ਮੂੰਹ ਅੱਗੇ ਭਤੀਜੀ ਕੀ ਕਹੀ ਜਾਂਦੀ ਹੈ ਵੀ ਮੈਂ ਹੋਟਲ ਤੇ ਅਜੇ ਵੀ
ਮੈਂ ਗਲਤ ਕੰਮ ਕਰਕੇ ਆਇਆ।
ਹਾਂਜੀ।
ਕਿਹੜੀ ਵੀਡੀਓ ਹੈਗੀ, ਦਿਖਾਈਂ।
ਵੀਡੀਓ ਦਿਖਾ ਕੇ ਤਾਂ ਸੰਨੀ।
ਸਾਨੂੰ ਤਾਂ ਹੋਰ ਬਾਊ ਜੀ ਕੁਛ ਵੀ ਨਹੀਂ, ਸਾਡੇ ਭਾਣੇ ਬਾਊ ਜੀ ਕੁਛ ਵੀ ਕਰਨਾ, ਸਾਨੂੰ ਕੁਛ ਵੀ ਨਹੀਂ ਚਾਹੀਦਾ, ਸਾਨੂੰ ਤਾਂ ਇਨਸਾਫ ਚਾਹੀਦਾ।
ਆ ਵੇਖ, ਆ ਆ ਚਪੇੜੇ ਮਾਰ ਕੇ ਮੇਰੇ ਛੋਟੇ ਭਰਾ ਕੋ। ਸਾਰੇ ਚਪੇੜੇ ਮਾਰ ਕੇ।
ਮੈਂ ਤਾਂ ਲੜਿਆ ਕਰਦੀ ਰਹੀ ਹਾਂ, ਕੋਈ ਪਤਾ
मैं इन्हें पकड़ पकड़ के लाई ਸੀ, मुझे कोई
ਜਾਣਾ।
ਮਾਰ ਦੇ, ਮਾਰ ਦੇ,
ਵਿੱਕੀ ਵਾਕਿਆ ਇਹ ਧਮਕੀ ਦੇ।
ਬਾਹਰ ਬੰਦਾ ਹੀ ਮਰ ਗਿਆ ਤੇ ਬਾਹਰ ਕਰ ਮਾਰ ਹੀ ਗਿਆ ਜਦੋਂ ਅਗਲਾ ਇਹ ਜ਼ਿੰਦਗੀ ਅਗਲੇ ਚਲੇ ਗਈ, ਜ਼ਿੰਦਗੀ ਖੋ ਦੀ ਅਗਲੇ ਨੇ ਜਦੋਂ ਦੱਸ ਦੁਬਾਰਾ ਤਾਂ ਕਰਨਾ ਹੀ ਆ।
ਧਮਕੀਆਂ ਦੇ ਦੇ ਕੇ ਆਈ ਛੋਰਾ ਬਾਹਰ ਕਾ ਕੇ।
ਜਿਨ੍ਹਾਂ ਦਾ ਮਰਿਆ ਸਾਰੇ ਫਾਜ਼ਿਲਕਾ ਦਾ ਨਾਂ ਲਿਖਾਏਗਾ, ਸਾਰੇ ਫਾਜ਼ਿਲਕਾ ਦਾ ਲਿਖ ਦਿਆਂਗਾ। ਨਾ ਮੈਂ ਗਲਤ ਕੀਤਾ, ਨਾ ਮੈਂ ਕਰਨਾ ਹੈ। ਤੁਹਾਡਾ ਆਪਸੀ ਲੜਾਈ ਝਗੜਾ ਹੋਵੇਗਾ, ਲੱਖ ਵਾਰੀ ਹੋਵੇਗਾ, ਮੇਰੇ ਨਾਲ ਕਿਸੇ ਦਾ ਕੋਈ ਨਹੀਂ ਹੈ। ਮੈਂ ਤਾਂ ਜੋ ਕਾਰਵਾਈ ਕਾਨੂੰਨ ਸਾਥ ਦੇਵੇਗਾ, ਮੈਂ ਤਾਂ ਕਾਰਵਾਈ ਅਮਲ 'ਚ ਲਿਆਉਂਗਾ, ਉਹ ਮੈਂ ਕਾਰਵਾਈ ਕਰਾਂਗਾ। ਲੜਨੋਂ ਘੱਟ ਕਰਦੀਆਂ ਪਈਆਂ ਤਾਂ ਅੱਗੇ ਪਿੱਛੇ ਕੀ ਕਰਦੀਆਂ ਹੋਣਗੀਆਂ?
ਕਿਸੇ ਹੋਰ ਦਾ ਭਰਾ ਨਾ ਮਰਾਵੇ ਰੰਨਾ। ਇਹ ਬਗਾਨੇ ਬੰਦਿਆਂ ਦੇ ਪਿੱਛੇ ਲੱਗ ਲੱਗ ਕੇ ਮੇਰਾ ਭਰਾ ਮਰਾਤਾ। ਇਹ ਦਿਨ ਦਿਹਾੜੇ ਬੰਦਾ ਆਂਦਾ ਸੀ, ਉਹ ਮੇਰੇ ਭਰਾ ਨੇ ਵੇਖ ਲਿਆ ਤੇ ਮੇਰੇ ਭਰਾ ਨੇ ਫਾਂਸੀ ਖਾ ਲਈ। ਹਾਂ, ਮੇਰੇ ਭਰਾ ਨੇ ਦੇਖ ਲਿਆ। ਲੈ ਕੋਠੇ ਔਰ ਮਕਾਨ ਮਾਲਕ ਦੀ ਵਿੱਚ ਹੈਗੀ ਆ, ਮਕਾਨ ਮਾਲਕ ਦੀ ਵਿੱਚ ਹੈਗੀ ਆ, ਬੰਦੇ ਮਿਲਾਂਦੀ ਸੀ।
ਇਹ ਘਰੇ ਲਿਆ ਲਿਆ ਕੇ ਬੰਦੇ ਮਾਰਦੀ ਸੀ ਤੇ ਭਰਜਾਈ ਵੀ ਸਾਡੇ ਘਰੇ, ਇਹਦੀ ਸੱਸ ਵੀ ਸ਼ਾਮਿਲ ਹੈ ਵਿੱਚ। ਇਹ ਪਾੜ ਖਾਂਦੀ ਆ। ਮੇਰਾ ਭਰਾ ਮਰਵਾਤਾ ਕੰਜਰੀਆਂ ਨੇ। ਆ ਸਾਡਾ ਦੁੱਧ ਦਾ ਛੋਟਾ।
ਮੇਰਾ ਬਸ ਕੋਈ ਚੱਲ ਲਿਆ। ਮੈਂ ਤਾਂ ਬੜਾ ਕਿਹਾ ਤੁਹਾਨੂੰ, ਮੈਂ ਤਾਂ ਬੜੀ ਕੋਸ਼ਿਸ਼ ਕਰੀ ਸੀ, ਬੜੀ ਕੋਸ਼ਿਸ਼ ਕਰੀ ਸੀ ਮੈਂ ਤਾਂ। ਮੈਂ ਤਾਂ ਕੰਜਰ ਮੰਨਿਆ ਨਹੀਂ ਸੀ, ਮੈਂ ਤਾਂ ਬੜੀ ਕੋਸ਼ਿਸ਼ ਕੀਤੀ ਸੀ।
ਸੁਨੀਲ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮਲੋਟ ਦੇ।
ਕੀ ਮਾਮਲਾ ਕੀ ਹੋਇਆ ਹੈ ਜੀ?
ਘਰ ਦਾ ਜੀ, ਕੁੜੀ ਤੇ ਘਰ ਵਾਲੇ ਤਾਂ ਬਹੁਤ ਪਰੇਸ਼ਾਨ ਸੀ, ਬਹੁਤ ਹੀ ਜ਼ਿਆਦਾ। ਸਾਰਾ ਇਹਨਾਂ ਦਿੱਤਾ ਬਿਆਨ।
ਜੀ।
ਅਸੀਂ ਕਹਾਂਗੇ ਤੇ ਝੂਠ, ਮਰਨ ਵਾਲਾ ਬੰਦਾ ਕਦੇ ਝੂਠ ਨਹੀਂ ਮਾਰਦਾ ਜੀ।
ਜੀ।
ਠੀਕ ਹੈ, ਤੁਸੀਂ ਵੀਡੀਓ ਦੇਖ ਲਓ, ਤੁਸੀਂ ਬਾਕੀ ਆਪੇ ਇਨਸਾਫ ਕਰ ਦਿਓ।
ਜੀ।
ਇਨਸਾਫ।
ਪੁੱਛਿਆ ਜੀ ਉਹਨੇ ਵੀ ਵੱਡਾ ਫੋਨ ਹੈ, ਸਵੇਰੇ ਕਿਹਾ ਨਹੀਂ ਅੰਜੂ ਮੈਂ ਅੱਗ ਲਾ ਲੂੰਗਾ। ਮੈਂ ਕਿਹਾ ਇਹੋ ਜਿਹਾ ਕੰਮ ਨਾ ਕਰੀ। ਮੈਂ ਕਿਹਾ ਤੂੰ ਕਿਉਂ ਘਰ ਘਰੇਲੂ ਲੜਾਈ ਏ? ਕਹਿੰਦਾ ਲੜਾਈ ਘਰੇਲੂ ਨਹੀਂ ਹੈਗੀ, ਮੇਰੀ ਕੁੜੀ ਨੂੰ ਅੱਗੇ ਭੇਜਦੀ ਏ।
ਤੁਹਾਡਾ ਭਰਾ ਸੀ?
ਹਾਂਜੀ, ਮੇਰਾ ਭਰਾ, ਮੇਰੇ ਨਾਲ ਗੱਲ ਹੋਈ ਏ।
ਜੀ, ਗੱਲ ਕਦੋਂ ਹੋਈ ਸੀ?
ਮੇਰੀ ਗੱਲ ਹੋਈ ਏ, ਉਹਦੀ ਹੋਈ ਏ 12 ਵਜੇ ਦੀ ਹੋਈ ਏ, ਮੇਰੀ 9 ਵਜੇ ਵੀ ਉਹਦੇ ਨਾਲ।
ਅੱਜ ਗੱਲ ਹੋਈ ਸੀ?
ਹਾਂਜੀ।
ਤਾਂ ਹੁਣ ਉਹਨੂੰ ਕਿਵੇਂ, ਡੈਥ ਕਿਵੇਂ ਹੋਈ ਹੈ?
ਡੈਥ ਜੀ, ਆਹੋ ਮਲੋਟ ਤੋਂ ਆਂਦੇ ਆਂਦੇ ਟਾਈਮ ਲੱਗਦਾ ਜੀ, ਫਾਂਸੀ ਉਹਨੇ ਲਾ ਲਈ। ਹੁਣ ਕੀ ਕਰ ਸਕਦੇ ਆ? ਅਸੀਂ ਗਰੀਬ ਬੰਦੇ ਜੀ, ਬੱਸਾਂ 'ਚ ਆਏ, ਘਰਾਂ 'ਚ ਕੰਮ ਕਰਦੇ ਕਰਦੇ ਭੱਜ ਕੇ ਆਏ ਆ ਜੀ।
ਅੱਛਾ।
ਮੇਰੀ ਕੰਮ ਵਾਲੀ ਵੀ ਇਸ ਗੱਲ ਦੀ ਗਵਾਹ ਹੈ, ਮੈਂ ਰਿਕਾਰਡਿੰਗ ਸੁਣਾ ਸਕਦੀ ਹਾਂ ਇਸ ਕੰਮ। ਮੇਰੀ ਕੰਮ ਵਾਲੀ ਕਹਿੰਦੀ, "ਤੂੰ ਮੇਰੇ ਫੋਨ ਤੇ ਰਿਕਾਰਡਿੰਗ ਲਾ ਲਾ।" ਮੈਂ ਕਿਹਾ, "ਚਲੋ ਕੋਈ ਗੱਲ ਨਹੀਂ, ਮੈਂ ਆਨੀ ਪਈ ਆ।" ਆਣ ਤੱਕ ਵੀਰੇ ਆਹ ਕੰਮ ਹੋ ਗਿਆ। ਮੇਰਾ ਭਰਾ ਵੀਰੇ ਇੰਨਾ ਖਰਾਬ ਹੈ ਨਹੀਂ ਸੀ ਵੀਰੇ।
ਉਹ ਕਹਿੰਦੇ ਸੀ ਨਸ਼ੇ ਕਰਦਾ, ਗੋਲੀਆਂ ਖਾਂਦਾ।
ਨਹੀਂ ਵੀਰੇ, ਨਸ਼ੇ ਆ ਵੀ ਕਰਦਾ ਜੀ, ਆ ਮੇਰਾ ਬੰਦਾ ਆ ਵੀ ਕਰਦਾ ਜੀ ਨਸ਼ੇ, ਇਹ ਮਰੂਗਾ।
ਟੈਸਟ ਉਹ ਕਰਾ ਲਿਓ ਜੇ ਨਸ਼ਾ ਕੀਤਾ ਹੋਵੇ ਤਾਂ।
ਦਾਰੂ ਪੀਂਦਾ ਸੀ ਜੀ।
ਕੱਲੀ ਦਾਰੂ ਪੀਂਦਾ ਸੀਗਾ?
ਕੱਲੀ ਦਾਰੂ ਪੀਂਦਾ ਸੀ। ਹਾਂ, ਵੀ ਉਹਦਾ ਹਿੰਮਤ ਨਾ ਹੋਵੇ ਫਾਂਸੀ ਲਾਉਣ ਦੀ, ਫਿਰ ਉਹਨੇ ਭਾਵੇਂ ਮਾੜਾ ਮੋਟਾ ਕੁਛ ਖਾਧਾ ਹੋਵੇ ਜੀ, ਐ ਨਹੀਂ ਉਹ ਖਾਣ ਵਾਲਾ ਨਹੀਂ ਸੀ ਬੰਦਾ।
ਕੁਛ ਵੀ ਨਸ਼ਾ ਨਹੀਂ
ਜੀ, ਮੇਰਾ ਭਰਾ ਸਰਦਾਰ।
ਨਸ਼ਾ ਨਹੀਂ ਕਰਦਾ ਸੀ?
ਨਸ਼ਾ ਕੋਈ ਵੀ ਨਹੀਂ ਕਰਦਾ ਸੀ। ਮੇਰੇ ਮਾਮੇ ਦੀ ਸਬੂਤ, ਲਾਸਟ ਵਾਲੀ ਵੀਡੀਓ ਤੇ ਲਾਸਟ ਵਾਲੀ ਕਾਲ ਮੇਰੀ ਜੇ ਸਬੂਤ ਹੈਗਾ ਮੇਰੇ ਕੋਲ, ਮੈਂ ਸਕਰੀਨਸ਼ਾਟ ਖਿੱਚਿਆ ਹੋਇਆ ਹੈ।
ਜੀ, ਮੇਰਾ ਬੰਦਾ ਕਰਦਾ, ਮੈਂ
ਠੀਕ ਆ।
ਬੰਦਾ ਕੀ ਕਰੂਗਾ ਜੀ? ਚਾਰ ਪੰਜ ਵਾਰੀ ਇਹਨਾਂ ਦੇ ਫੋਨ ਫੜ ਲਏ, ਤਿੰਨ ਚਾਰ
ਪੰਜ ਵਾਰੀ ਉਹਨਾਂ ਨੇ ਉੱਤੋਂ ਫੜ ਲਿਆ ਜੀ।
ਹੁਣ ਬੰਦਾ ਕੁਛ ਤਾਂ ਕੁਛ ਕਰੂਗਾ।
ਇਹ ਜਿਹੜੀ ਇਹਦੀ ਭਾਬੀ ਖੜੀ ਹੈ ਸਪਨਾ, ਇਹ ਵੀ ਸਾਡੇ ਘਰੇ ਬੰਦੇ ਲੈ
ਇਹਦੀ ਭਾਬੀ ਤੇ ਇਹਦੀ ਮਾਂ ਪੂਰਾ ਸਾਥ ਦਿੰਦੀ ਹੈ ਜੀ।
ਉਹਨੂੰ ਥੱਪੜਾ ਦਿੰਦੇ, ਉਹੀ ਬੰਦੇ ਤੇ ਮੇਰੇ ਭਰਾ ਨੂੰ ਕੁਟਵਾਉਂਦੇ ਸੀਗੇ।
ਚੱਲੋ ਵੀਰੇ। ਜੀ, ਕੀ ਨਾਂ ਕੀ ਹੈ ਤੁਹਾਡਾ?
ਮੇਰਾ ਨਾਂ ਸੁਨੀਤਾ ਹੈਗਾ।
ਕੀ ਗੱਲ ਕੀ ਹੋਈ ਹੈ?
ਕੋਈ ਵੀ ਗੱਲ ਨਹੀਂ ਹੋਈ ਵੀਰੇ, ਐਵੇਂ ਵੀਡੀਓ ਬਣਾ ਬਣਾ ਕੇ ਭੈਣਾਂ ਕੋਲੇ ਭੇਜਦਾ ਰਹਿੰਦਾ ਸੀ, ਐਵੇਂ ਲੱਛਣ ਕਰਦਾ ਰਹਿੰਦਾ ਸੀ। 10-10 ਕੈਪਸੂਲ ਖਾਂਦਾ ਹੁੰਦਾ ਸੀ, ਪ੍ਰੈਗਾ ਖਾਂਦਾ ਹੁੰਦਾ ਸੀ। ਹੁਣ ਵੀ ਖਾ ਕੇ, ਹੁਣ ਵੀ ਪੋਸਟਮਾਰਟਮ ਕਰਾ ਲਓ, ਪ੍ਰੈਗਾ ਖਾ ਕੇ ਮਰਿਆ ਹੈਗਾ।
ਕਿਵੇਂ ਮਰਿਆ, ਕਿਵੇਂ ਹੈ?
ਮੈਨੂੰ ਕੀ ਪਤਾ ਵੀਰੇ, ਮੈਂ ਤਾਂ ਕੰਮ ਤੇ ਹੈਗੀ ਸੀ, ਮੈਂ ਤਾਂ ਘਰੇ ਹੀ ਨਹੀਂ ਹੈਗੀ ਸੀ। ਇਹਨਾਂ ਘਰੇ ਗਿਆ ਸੀ, ਇਹਨਾਂ ਨੇ ਪਤਾ ਨਹੀਂ ਕੀ ਇਹਨਾਂ ਪੰਪ ਭਰੇ ਨੇ ਸਾਰਿਆਂ ਨੇ ਰਲ ਕੇ। ਇਹਨਾਂ ਨੇ ਪਤਾ ਨਹੀਂ ਕੀ ਪੰਪ ਭਰਿਆ, ਸਾਰਿਆਂ ਨੇ ਇਹਨਾਂ ਨੇ ਰਲ ਕੇ ਕੀਤਾ ਹੈ।
ਤੁਹਾਡਾ ਕੀ ਲੱਗਦਾ ਸੀਗਾ?
ਮੇਰਾ ਘਰ ਵਾਲਾ ਹੈਗਾ ਸੀ।
ਨਾਂ ਕੀ ਸੀਗਾ?
ਬੰਟੀ।
ਤੇ ਕਿੱਥੇ ਇਹਦੀ ਡੈਥ ਕਿੱਥੇ ਹੋਈ ਹੈ?
ਘਰੇ ਹੋਈ ਹੈ ਮੇਰੇ, ਇਹਨਾਂ ਘਰੋਂ ਹੋ ਕੇ ਆਇਆ, ਮੈਨੂੰ ਤਾਂ ਬੋਲੇ ਮੈਂ ਕੰਮ ਤੇ ਚੱਲਿਆ ਹੈਗਾ।
ਕਿਹੜਾ ਮਹੱਲਾ ਕਿਹੜਾ ਪੈਂਦਾ ਹੈ ਜੀ?
ਹਾਂ, ਧੋਬੀ ਘਾਟ ਹੈਗਾ ਵੀਰੇ।
ਤੇ ਹੁਣ ਕਿਸ ਗੱਲ ਨੂੰ ਲੜਾਈ, ਕਿਸ ਗੱਲ
ਕੋਈ ਵੀ ਗੱਲ ਦੀ ਲੜਾਈ ਨਹੀਂ ਹੈਗੀ, ਸਾਨੂੰ ਤਾਂ ਪਤਾ ਹੀ ਨਹੀਂ। ਸਾਨੂੰ ਤਾਂ ਕਹਿੰਦਾ ਮੈਂ ਕੰਮ ਤੇ ਚੱਲਿਆ ਹੈਗਾ।
ਇਲਜ਼ਾਮ ਲਾਏ ਜਾ ਰਹੇ ਉਹਨਾਂ ਵੱਲੋਂ, ਕਹਿੰਦੇ।
ਇਲਜ਼ਾਮ ਲਾਉਂਦੀਆਂ ਪਈਆਂ ਨੇ।
ਤੁਹਾਡਾ
ਫਲਾਣਾ ਖਸਮ ਕਰ ਲਿਆ, ਢਿਕੜਾ ਖਸਮ ਕਰ ਲਿਆ, ਖਸਮ ਹੀ ਕਰਨੇ ਸੀ ਤਾਂ ਲੋਕਾਂ ਦੇ ਪੋਚੇ ਮਾਰਨੇ ਸੀ ਅਸੀਂ?
ਕਦੋਂ ਡੈਥ ਕਦੋਂ ਹੋਈ ਉਹਦੀ?
ਪਤਾ ਨਹੀਂ ਵੀਰੇ, ਸਾਨੂੰ ਤਾਂ, ਕੰਮ ਤੇ ਹੈਗੇ ਅਸੀਂ ਸਵੇਰੇ।
ਜੀ, ਕੀ ਕੰਮ ਕਰਦੇ ਹੋ ਤੁਸੀਂ?
ਮੈਂ ਘਰਾਂ 'ਚ ਕੰਮ ਕਰਦੀ ਹਾਂ, ਨਹੀਂ ਯਕੀਨ ਤਾਂ ਤੁਸੀਂ ਚੱਲੋ ਮੇਰੇ ਨਾਲ, ਮੈਂ ਤੁਹਾਨੂੰ ਸਾਰੇ ਘਰਾਂ 'ਚ ਲੈ ਚੱਲਣੀ ਆ ਵੀ ਮੈਂ ਘਰੇ ਕੰਮ ਕਰ।
ਠੀਕ। ਕੀ ਨਾਂ ਤੁਹਾਡਾ?
ਮੇਰਾ ਨਾਂ ਸੁਨੀਤਾ ਹੈਗਾ ਵੀਰੇ।
ਜੀ ਡਾਕਟਰ ਸਾਹਿਬ, ਇੱਕ ਕੇਸ ਆਇਆ ਹੈ, ਕੀ ਮਾਮਲਾ ਕੀ ਹੋ?
ਹਾਂਜੀ, ਇੱਕ ਬੰਟੀ ਕੁਮਾਰ ਨਾਮ ਦਾ ਆਇਆ ਸੀ, ਬਰੋਟ ਡੈਡ ਸੀਗਾ।
ਜੀ।
ਪੇਸ਼ੈਂਟ 2:50 ਦੇ ਆਸ-ਪਾਸ ਆਇਆ ਸੀਗਾ ਸਾਡੇ ਕੋਲ।
ਜੀ।
ਤੇ ਜਦੋਂ ਅਸੀਂ ਕੀਤੀ ਆਪਣਾ ਤਾਂ ਪਲਸ ਵਗੈਰਾ ਕੁਛ ਨਹੀਂ ਮਿਲ ਰਿਹਾ ਸੀਗਾ, ਬਰੋਟ ਡੈਡ ਹੀ ਸੀਗਾ। ECG ਕੀਤਾ ਸੀਗਾ ਤਾਂ ਡੈਡ ਹੀ ਆਇਆ।
ਪਤਾ ਲੱਗਿਆ ਕਿਵੇਂ ਡੈਥ ਹੋਈ ਹੈ ਕੋਈ?
ਉਹ ਤਾਂ ਹੁਣ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਚੱਲੇਗਾ, ਬਟ ਇੱਕ ਗਲੇ ਦੇ ਨਿਸ਼ਾਨ ਸੀਗਾ। ਤਾਂ ਇਹ ਤਾਂ ਹੁਣ ਬਾਅਦ 'ਚ ਹੀ ਪਤਾ ਚੱਲੂ ਪੋਸਟਮਾਰਟਮ ਤੋਂ ਬਾਅਦ ਕੀ।
ਲੱਗਦਾ ਹੈ ਵੀ ਫਾਂਸੀ ਲਾਈ ਸੀ?
ਮਤਲਬ ਦੇਖ ਕੇ ਤਾਂ ਇਹੀ ਲੱਗ ਰਿਹਾ ਸੀ ਕਿ ਗਲੇ ਤੇ ਨਿਸ਼ਾਨ ਸੀ ਕਿ ਸ਼ਾਇਦ ਫਾਂਸੀ ਲਾਈ ਹੈ, ਬਾਕੀ ਪੋਸਟਮਾਰਟਮ ਤੋਂ ਬਾਅਦ ਹੀ, ਕਾਰਵਾਈ ਤੋਂ ਬਾਅਦ ਪਤਾ ਚੱਲੇਗਾ।
ਡੈੱਡ ਬੋਡੀ ਰਖਵਾ ਦਿੱਤੀ ਮੋਰਚਰੀ?
ਹਾਂਜੀ, ਡੈੱਡ ਬੋਡੀ ਮੋਰਚਰੀ 'ਚ ਰਖਵਾ ਦਿੱਤੀ।